ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਦਸ਼ਮੇਸ਼ ਪਿਤਾ, ਨਮੋ ਮਾਤਾ ਸਾਹਿਬ ਦੇਵਾਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿਮਰਨ ਕਰਨ ਵਾਲੇ ਪ੍ਰੇਮੀਓ, ਭਗਤੋ, ਮਹਾਰਾਜ ਦੀ ਕਿਰਪਾ ਹੈ ਤੁਹਾਡੇ ਤੇ, ਕਿਉਂਕਿ ਗੁਰੂ ਕੀ ਗੱਲ, ਗੁਰੂ ਕੀ ਬਾਤ, ਗੁਰੂ ਕੀ ਪ੍ਰੇਮਾ ਭਗਤੀ ਦੀ ਕਥਾ ਉਹੀ ਸੁਣਦੇ ਨੇ ਜਿਨ੍ਹਾਂ ਦੇ ਉੱਤੇ ਕਿਰਪਾ ਹੋਵੇ ਸੱਚੇ ਪਾਤਸ਼ਾਹ ਮਹਾਰਾਜ ਦੀ। ਗੁਰੂ ਕੀ ਬਾਣੀ ਦੀ ਗੱਲ ਸੁਣ ਕੇ ਉਹਨਾਂ ਦਾ ਨਾ ਰੋਮ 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 ਨੱਚ ਉੱਠਦਾ ਹੈ। ਹਰ ਇੱਕ ਬੰਦੇ ਨੂੰ ਆਪ ਆਪ ਦੀ ਇੱਕ ਨਾ ਲਗਨ ਲੱਗੀ ਹੁੰਦੀ ਹੈ। ਜਿਹੜੇ ਪ੍ਰਮਾਤਮਾ ਦੇ ਨਾਮ ਦੀ, ਬਾਣੀ ਦੀ ਲਗਨ ਹੈ, ਇਹ ਧੁਰੋਂ ਦਰਗਾਹੋਂ ਤੁਹਾਨੂੰ ਲੱਗੀ ਹੋਈ ਹੈ, ਤਾਂ ਹੀ ਤੁਸੀਂ ਮਹਾਰਾਜ ਦੀ ਬਾਣੀ ਦੀਆਂ ਗੱਲਾਂ, ਬਚਨ ਸੁਣਦੇ ਹੋ। ਸੋ ਅੱਜ ਆਪਾਂ ਗੱਲ ਕਰਾਂਗੇ, ਵਿਚਾਰ ਕਰਾਂਗੇ ਸ਼ਸਤਰ ਨਾਮ ਮਾਲਾ। ਇੱਕ ਹੁੰਦਾ ਨਾ ਸ਼ਸਤਰ, ਇੱਕ ਹੁੰਦਾ ਸ਼ਾਸਤਰ। ਸ਼ਸਤਰ ਤਾਂ ਹੈ ਸੰਗਤ ਜੀ ਜਿਹੜਾ ਆਪਾਂ ਕਿਰਪਾਨ ਹੋ ਗਈ, ਸ੍ਰੀ ਸਾਹਿਬ, ਜਿੰਨੇ ਵੀ ਯੁੱਧ ਵਿੱਚ ਵਰਤਣ ਵਾਲੇ ਹਥਿਆਰ ਨੇ, ਤੇ ਸ਼ਾਸਤਰ ਹੁੰਦਾ ਗ੍ਰੰਥ। ਹੋਰ ਮੈਂ ਤੁਹਾਨੂੰ ਦੱਸਾਂ, ਜਿਹੜਾ ਸ਼ਸਤਰ ਹੈ, ਸ਼ਸਤਰ ਦਾ ਮੂੰਹ ਦੂਜੇ ਵੱਲ ਕਰਕੇ ਫੇਰ ਚਲਾਇਆ ਜਾਂਦਾ ਹੈ। ਜਿਹੜਾ ਸ਼ਾਸਤਰ ਹੈ ਉਹ ਆਪਦੇ ਵੱਲ ਮੂੰਹ ਕਰਕੇ ਚਲਾਇਆ ਜਾਂਦਾ ਹੈ, ਕਿਉਂਕਿ ਪਹਿਲਾਂ ਪਹਿਲਾਂ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਮਹਾਰਾਜ ਕਹਿੰਦੇ ਭਾਈ ਤੂੰ ਪਹਿਲਾਂ ਆਪਦਾ ਆਪ ਨੂੰ ਸੋਝੀ ਦੇ, ਦੂਜੇ ਨੂੰ ਤੂੰ ਫੇਰ ਸਮਝਾਈ। ਕਿਉਂ ਜੇ ਆਪਾਂ ਸ਼ਾਸਤਰ ਪੜ੍ਹਾਂਗੇ ਸਾਨੂੰ ਗਿਆਨ ਆਊਗਾ, ਫਿਰ ਉਹਦੀ ਕਮਾਈ ਕਰਾਂਗੇ। ਪਹਿਲੀ ਵਾਰ ਆਪਦੇ ਵੱਲ ਮੂੰਹ ਕਰਨਾ ਪੈਂਦਾ ਸ਼ਾਸਤਰ ਦਾ, ਗ੍ਰੰਥਾਂ ਦਾ। ਤੇ ਜਿਹੜਾ ਸ਼ਸਤਰ ਇਹ ਦੂਜੇ ਵੱਲ ਮੂੰਹ ਕਰਨਾ ਪੈਂਦਾ, ਦੂਜੇ ਨੂੰ ਆਪਾਂ ਨੇ ਦੁਸ਼ਮਣ ਨੂੰ, ਵੈਰੀ ਨੂੰ ਭਾਜੜਾਂ ਪਾਉਣੀਆਂ ਹੁੰਦੀਆਂ ਨੇ। ਇਹ ਸ਼ਸਤਰ ਤੇ ਸ਼ਾਸਤਰ, ਕਈ ਸ਼ਸਤਰ ਨੂੰ ਵੀ ਸ਼ਾਸਤਰ ਕਹਿ ਦਿੰਦੇ ਨੇ, ਕਈ ਸ਼ਾਸਤਰਾਂ ਨੂੰ ਸ਼ਸਤਰ ਕਹਿ ਦਿੰਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਇਹ ਚੀਜ਼ਾਂ ਸਿਖਾਉਣ ਵਾਸਤੇ ਗਿਆਨ ਇੱਕ ਦੂਜੇ ਤੋਂ ਮਿਲਦਾ ਹੁੰਦਾ ਹੈ। ਜੰਮਦਾ ਹੀ ਬ੍ਰਹਮ ਗਿਆਨੀ ਤਾਂ ਆਪ ਨੂੰ ਪਤਾ ਹੈ ਕੋਈ ਹੁੰਦਾ ਹੀ ਨਹੀਂ। ਜਿਹੜੇ ਹੁੰਦੇ ਨੇ ਉਹਨਾਂ ਦੀ ਤਾਂ ਜਿਹੜੀ ਹੈ ਅਕੱਥ ਕਥਾ ਹੈ ਉਹਨਾਂ ਦਾ। ਸੋ ਅੱਜ ਆਪਾਂ ਸ਼ਸਤਰ ਨਾਮ ਮਾਲਾ, ਸ਼ਸਤਰਾਂ ਦੇ ਨਾਮ ਦੀ ਮਾਲਾ, ਜਿਵੇਂ ਫੁੱਲਾਂ ਦੀ ਮਾਲਾ ਹੁੰਦੀ ਹੈ ਨਾ, ਫੁੱਲ ਫੁੱਲ ਫਿਰ ਹੋਰ ਫੁੱਲ ਫਿਰ ਹੋਰ ਫੁੱਲ, ਮਾਲਾ ਪਰੋਏ ਹੁੰਦੇ ਨੇ ਉਹ। ਤੇ ਇਹ ਸ਼ਸਤਰਾਂ ਦੀ ਮਾਲਾ ਹੈ। ਮਹਾਰਾਜ ਕਹਿੰਦੇ ਨੇ ਵੀ ਯੋਧਿਆਂ ਦੇ ਹੱਥਾਂ ਵਿੱਚ ਇਹ ਸਜਦੀਆਂ ਨੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਸਹਾਇ ਅਸਤਰ ਆਤ ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖਿਆ ਤੇ ਪਾਤਸ਼ਾਹੀ ਦਸਵੀਂ ਦੋਹਰਾ।
ਸਾਂਗ ਸਰੋਹੀ ਸਾਹਿਬਾ ਤੀਰ ਤੁਕ ਤਲਵਾਰ, ਸਤਰਾਤਕ ਕਵਚਾਂਤ ਕਰ ਕਰੀਏ ਰੱਛ ਹਮਾਰ। ਸਾਡੀ ਰੱਖਿਆ ਵਾਸਤੇ ਰੱਛ ਹਮਾਰ, ਜਿਵੇਂ ਚੌਪਈ ਸਾਹਿਬ ਵਿੱਚ ਕਹਿੰਦੇ ਨੇ, ਹਮਰੀ ਕਰੋ ਹਾਥ ਦਾ ਰੱਛਾ। ਸੋ ਇਹ ਜਿਹੜਾ ਜਾਪ ਹੈ ਸੰਗਤ ਜੀ, ਇਹਦਾ ਆਪਾਂ ਜੇ ਸ਼ਸਤਰ ਨਾਮ ਮਾਲਾ ਦਾ ਰੋਜ਼ ਜਾਪ ਕਰੀਏ ਨਾ, ਸਾਨੂੰ ਇੰਨਾ ਜ਼ਿਆਦਾ ਫਾਇਦਾ ਹੈ, ਇੰਨਾ ਜ਼ਿਆਦਾ ਫਾਇਦਾ ਹੈ। ਇੱਕ ਮੈਂ ਤੁਹਾਡੇ ਚਰਨ ਫੜ ਕੇ, ਤੁਹਾਡੇ ਪੈਰ ਫੜ ਕੇ ਮੈਂ ਬੇਨਤੀ ਕਰਦਾ ਕਿ ਸ਼ਸਤਰ ਨਾਮ ਮਾਲਾ ਦਾ, ਦਸਵੇਂ ਪਾਤਸ਼ਾਹ ਮਹਾਰਾਜ ਦੀਆਂ ਬਾਣੀਆਂ ਦਾ ਨਾ ਕਦੇ ਪਾਠ ਕਰਨਾ ਤੁਸੀਂ ਨਾ ਛੱਡੋ। ਮੈਂ ਤੁਹਾਨੂੰ ਚਰਨਾਂ ਵਿੱਚ ਨੀਵਾਂ ਹੋ ਕੇ ਤੁਹਾਡੇ ਪੈਰ ਫੜ ਕੇ ਬੇਨਤੀ ਕਰਦਾ, ਕਿਉਂਕਿ ਤੁਸੀਂ ਗੁਰੂ ਕੇ ਪਿਆਰੇ ਹੋ, ਤੁਸੀਂ ਗੁਰੂ ਕੇ ਸਿੱਖ ਹੋ, ਸਿੰਘ ਹੋ ਤੁਸੀਂ। ਮਹਾਰਾਜ ਦੇ ਸੁਖੀ ਬਸੈ ਮੋਰੋ ਪਰਵਾਰਾ। ਇਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ ਸੰਗਤ ਜੀ। ਜਿਨ੍ਹਾਂ ਨੇ ਨਾ ਕਰਕੇ ਦੇਖੇ ਇਹ ਪਾਠ, ਉਹਨਾਂ ਨੂੰ ਪਤਾ ਹੈ। ਚਮਤਕਾਰ ਤਾਂ ਜਿਹੜੇ ਹੁੰਦੇ ਨੇ ਉਹ ਤਾਂ ਅਲੱਗ ਗੱਲ ਹੈ। ਤੁਸੀਂ ਨਾ ਇਹਦੇ ਪੰਜ ਚਾਰ ਦਿਨ ਪਾਠ ਲਗਾਤਾਰ ਕਰਕੇ ਦੇਖੋ, ਤੁਹਾਨੂੰ ਜੋਸ਼, ਵੀਰ ਰਸ ਥੋੜਾ ਐ ਨਾ, ਤੁਸੀਂ ਐ ਬੁੜਕਦੇ ਫਿਰੋਗੇ ਧਰਤੀ ਦੇ ਉੱਤੇ, ਇੰਨੀ ਇਹਦੀ ਸ਼ਕਤੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਇਹ ਬਾਣੀ ਵਿੱਚ ਇੰਨੀ ਜ਼ਿਆਦਾ ਤਾਕਤ ਪਾਉਂਦੇ ਨੇ। ਸ਼ਾਸਤਰਾਂ ਵਿੱਚ ਕਿੰਨੀ ਕੁ ਤਾਕਤ ਹੁੰਦੀ ਹੈ, ਇੱਕ ਮੈਂ ਤੁਹਾਨੂੰ ਹੁਣ ਦੀ ਉਦਾਹਰਨ ਦੇ ਦਿੰਨਾ। ਦਸਵੇਂ ਪਾਤਸ਼ਾਹ ਮਹਾਰਾਜ ਦੇ ਜਦੋਂ ਦਰਸ਼ਨ ਕਰਾਏ ਜਾਂਦੇ ਨੇ ਨਾ, ਉੱਥੇ ਇੱਕ ਸ੍ਰੀ ਸਾਹਿਬ ਹੈ, ਉਹਨੂੰ ਕਰਾਮਾਤੀ ਸ਼ਸਤਰ ਕਹਿੰਦੇ ਨੇ, ਕਿਉਂ ਕਿਰਪਾਨ ਵੀ ਸ਼ਸਤਰ ਹੈ, ਸ੍ਰੀ ਸਾਹਿਬ ਸ਼ਸਤਰ ਹੈ। ਸੋ ਉਹਨੂੰ ਸਾਰਿਆਂ ਤੋਂ ਥੱਲੇ ਜਦੋਂ ਆਸਾ ਦੀ ਵਾਰ ਸ਼ੁਰੂ ਹੁੰਦੀ ਹੈ, ਉਦੋਂ ਪਹਿਲਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ੍ਰੀ ਸਾਹਿਬ ਨੂੰ ਸਭ ਤੋਂ ਥੱਲੇ ਰੱਖਿਆ ਜਾਂਦਾ ਹੈ। ਹੋਰ ਸ਼ਸਤਰ ਉਹਦੇ ਉੱਤੇ ਹੋਰ ਰੱਖੇ ਜਾਂਦੇ ਨੇ, ਪਰ ਆਸਾ ਦੀ ਵਾਰ ਕਰਦੇ ਕਰਦੇ ਉਹ ਸ਼ਸਤਰ ਹੇਠਲੀ ਸ੍ਰੀ ਸਾਹਿਬ ਆਪਣੇ ਆਪ ਹੀ ਸਾਰੇ ਸ਼ਸਤਰਾਂ ਦੇ ਵਿੱਚੋਂ ਨਿਕਲ ਕੇ ਆਪ ਹੀ ਆਪਣੇ ਆਪ ਹੀ ਉੱਤੇ ਆ ਜਾਂਦੀ ਹੈ। ਸ੍ਰੀ ਸਾਹਿਬ ਜਿਹੜੇ ਸ਼ਸਤਰ ਨੇ ਸਾਰੇ ਹੀ, ਸੈ ਸਾਂਗ ਸਰੋਹੀ ਸੈਪ ਅਸ ਤੀਰ ਤੁਕ ਤਲਵਾਰ, ਇਹ ਸਾਰੇ ਜਿਉਂਦੇ ਜਾਗਦੇ, ਇਹਨਾਂ ਵਿੱਚ ਸ਼ਕਤੀ ਹੈ ਸੰਗਤ ਜੀ। ਇਹ ਇਹਨਾਂ ਦੇ ਪਿੱਛੇ ਇੱਕ ਲੋਹਾ ਨਹੀਂ ਹੈਗਾ, ਇਹਨਾਂ ਦੇ ਗੁਪਤ ਪਹਿਲਾਂ ਲੋਹਾ ਹੈ, ਲੋਹੇ ਦੇ ਵਿੱਚ ਫਿਰ ਸ਼ਕਤੀ ਹੈ। ਜਿਵੇਂ ਸਾਡਾ ਸਰੀਰ ਹੈ, ਇਹ ਚਮੜੀ ਦਾ, ਹੱਡੀਆਂ ਦਾ, ਪਰ ਇਹਦੇ ਵਿੱਚ ਕੋਈ ਚੀਜ਼ ਰਹਿੰਦੀ ਹੈ ਨਾ। ਇਹ ਸਾਡਾ ਕਮਰਾ ਹੈ, ਸਾਡਾ ਸਰੀਰ ਸਾਡਾ ਕਮਰਾ ਹੈ, ਸਾਡਾ ਰੂਮ ਹੈ, ਇਹਦੇ ਵਿੱਚ ਅਸੀਂ ਰਹਿੰਦੇ ਹਾਂ ਜਿਹੜੇ ਬੋਲਦੇ ਹਾਂ। ਇਸ ਦੇ ਸ਼ਸਤਰਾਂ ਦੇ ਵਿੱਚ ਸ਼ਕਤੀ ਰਹਿੰਦੀ ਹੈ, ਐਨਰਜੀ ਰਹਿੰਦੀ ਹੈ, ਪਾਵਰ ਰਹਿੰਦੀ ਹੈ। ਦੇਖਣ ਨੂੰ ਹੋਰ ਤਰ੍ਹਾਂ ਲੱਗਦੇ ਨੇ, ਪਰ ਇਹਨਾਂ ਵਿੱਚ ਇਹ ਜਿਉਂਦੇ ਜਾਗਦੇ ਨੇ। ਉਹ ਸ਼ਸਤਰ ਹੈ ਜਿਹੜਾ ਨਾ ਮਹਾਰਾਜ ਦਾ, ਉਹ ਸੰਗਤ ਜੀ ਆਪਣੇ ਆਪ ਹੀ ਉੱਤੇ ਆ ਜਾਂਦਾ ਹੈ। ਉੱਥੇ ਇੰਨੇ ਜ਼ਿਆਦਾ ਸ਼ਸਤਰ ਹੁੰਦੇ ਨੇ, ਘੱਟੋ ਘੱਟ ਸੱਠ ਸੱਠ ਸੱਤਰ ਸ਼ਸਤਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਥੱਲੋਂ ਨਿਕਲ ਕੇ ਆਪਣੇ ਆਪ ਉੱਤੇ ਆ ਜਾਂਦਾ ਰੋਜ਼ ਰੋਜ਼ਾਨਾ। ਤੁਸੀਂ ਜਾ ਕੇ ਹਜੂਰ ਸਾਹਿਬ ਦਰਸ਼ਨ ਕਰਿਓ, ਰੋਜ਼ ਉੱਤੇ ਆਇਆ। ਉਹਨੂੰ ਕਹਿੰਦੇ ਨੇ ਮਹਾਰਾਜ ਦਾ ਕਰਾਮਾਤੀ ਸ਼ਸਤਰ। ਇਹ ਹੈ ਸ਼ਸਤਰ ਨਾਮ ਮਾਲਾ ਦੀ ਸ਼ਕਤੀ, ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। ਦੂਜੀ ਗੱਲ, ਜਿਹੜੀ ਸੰਗਤ ਜੀ ਇਹ ਨਾ ਸਾਰੀਆਂ ਜਿਹੜੀਆਂ ਸ਼ਸਤਰ ਨਾਮ ਮਾਲਾ ਹੈ। ਹੋਰ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਨਾ, ਕਿਰਪਾਨ ਵਿੱਚ, ਸ੍ਰੀ ਸਾਹਿਬ ਵਿੱਚ ਕਿੰਨੀ ਕੁ ਸ਼ਕਤੀ ਹੁੰਦੀ ਹੈ। ਇੱਕ ਵਾਰੀ ਅੰਗਰੇਜ਼ ਇੱਕ ਵਾਰ ਅੰਗਰੇਜ਼ ਨਾ ਕਿਸੇ ਪੁਰਾਣੇ ਕਿਲੇ ਦੀ, ਰਾਜਸਥਾਨ ਦੇ ਕਿਸੇ ਪੁਰਾਣੇ ਕਿਲੇ ਦੀ ਸੈਰ ਕਰ ਰਹੇ ਸੀ ਕਹਿ ਲਓ, ਜਾਂ ਉਹਨੂੰ ਦੇਖ ਰਹੇ ਸੀਗੇ ਵੀ ਆਪਣੀ ਸੱਭਿਅਤਾ ਹੈ ਜਿਹੜੀ ਆਪਣੀ ਭਾਰਤ ਦੀ, ਦੇਖੇ ਬੜਾ ਕਮਾਲ ਦਾ ਕਿਲਾ ਬਣਾਇਆ ਹੈ। ਇੱਕ ਜਗ੍ਹਾ ਉਹਨੇ ਦੇਖਿਆ ਨਾ ਕੰਧ ਦੇ ਉੱਤੇ, ਬਹੁਤ ਚੌੜੀ ਕੰਧ ਸੀ, ਉਹਦੇ ਵਿੱਚ ਕੰਧ ਦੇ ਉੱਤੇ ਇੱਕ ਬਹੁਤ ਵੱਡਾ ਇੱਕ ਪੱਥਰ ਸੀ, ਗੋਲ ਪੱਥਰ, ਬਿਲਕੁਲ ਕੁਦਰਤੀ ਪਹਾੜਾਂ ਵਿੱਚੋਂ ਲਿਆ ਕੇ ਰੱਖਿਆ ਹੋਇਆ, ਬਹੁਤ ਭਾਰੀ, ਘੱਟੋ ਘੱਟ ਛੇ ਸੱਤ ਮਣ ਦਾ, ਮਣ ਹੁੰਦਾ ਚਾਲੀ ਕਿਲੋ ਦਾ, ਐਡਾ ਵੱਡਾ ਪੱਥਰ ਸੀ। ਉਸ ਪੱਥਰ ਦੇ ਵਿੱਚ ਇਸ ਤਰ੍ਹਾਂ ਕਿਰਪਾਨ ਗੱਡੀ ਹੋਈ ਸੀ, ਤਲਵਾਰ। ਜਦੋਂ ਉਹਨਾਂ ਅੰਗਰੇਜ਼ਾਂ ਨੇ ਦੇਖਿਆ, ਉਹਨਾਂ ਦੇ ਦੇਖਣ ਦੀ ਦ੍ਰਿਸ਼ਟੀ ਹੁੰਦੀ ਹੈ ਨਾ ਜਿਹੜੀ ਬਹੁਤ ਗਹਿਰਾਈ ਵਾਲੀ, ਹਰ ਇੱਕ ਚੀਜ਼ ਨੂੰ ਬਹੁਤ ਉਹ ਗਹਿਰਾਈ ਨਾਲ ਦੇਖਦੇ ਨੇ। ਜਦੋਂ ਦੇਖਿਆ ਇੱਕ ਦੂਜੇ ਵੱਲ ਮੂੰਹ ਕਰਕੇ, ਕਹਿੰਦੇ ਵੀ ਇਹਦੇ ਵਿੱਚ ਪੱਥਰ ਵਿੱਚ ਤਲਵਾਰ ਕਿਵੇਂ ਖੁੱਭ ਗਈ? ਬੜੇ ਹੈਰਾਨ ਹੋਏ। ਕਹਿੰਦੇ ਵੀ ਹੋਰ ਨਾਲ ਦੇ ਬੁਲਾ ਲਏ ਜਿਹੜੇ ਹੈਗੇ ਸੀ ਉੱਥੇ ਕਿਲੇ ਦੇ ਵਿੱਚ ਸਾਰੇ ਲੋਕ ਇਕੱਠੇ। ਉਹਨੂੰ ਸਵਾਲ ਕੀਤਾ ਵੀ ਇਹ ਤਲਵਾਰ ਹੈ ਜਿਹੜੀ ਪੱਥਰ ਦੇ ਵਿੱਚ ਕਿਵੇਂ ਖੁੱਭ ਗਈ? ਜਿਵੇਂ ਵੱਟ ਦੇ ਵਿੱਚ ਨਾ ਮੂਲੀ ਖੁੱਭੀ ਹੁੰਦੀ ਹੈ, ਇਸ ਤਰ੍ਹਾਂ ਖੁੱਭੀ ਹੋਈ ਸੀ ਉਹਦੇ ਵਿੱਚ, ਬਹੁਤ ਲਗਭਗ ਅੱਧੀ ਤਲਵਾਰ। ਤਾਂ ਜਦੋਂ ਕਿਹਾ ਵੀ ਇਹਨੂੰ ਕੱਢੋ, ਜਿਹੜਾ ਵੀ ਆਇਆ ਕਰੇ ਉਹਨੂੰ ਵਿੱਚੋਂ ਪੱਥਰ ਦੇ ਵਿੱਚੋਂ ਨਾ ਨਿਕਲਿਆ ਕਰੇ, ਜਿਹੜਾ ਵੀ ਜ਼ੋਰ ਲਾਇਆ ਕਰੇ ਨਾ ਨਿਕਲਿਆ ਕਰੇ। ਬਹੁਤ ਘੱਟੋ ਘੱਟ ਸੈਂਕੜੇ ਲੋਕਾਂ ਨੇ ਜ਼ੋਰ ਲਾਇਆ, ਨਿਕਲੀ ਨਹੀਂ ਉਹ। ਫਿਰ ਇੱਕ ਪੁਰਾਣਾ ਬਜ਼ੁਰਗ ਬੁਲਾਇਆ ਇੱਕ ਸੌ ਤਿੰਨ ਸਾਲ ਦਾ। ਕਹਿੰਦੇ ਵੀ ਜਦੋਂ ਆਇਆ, ਹਾਂ ਵੀ ਕੀ ਗੱਲ ਹੈ? ਕਹਿੰਦੇ ਵੀ ਇਹ ਕਿਰਪਾਨ ਨਿਕਲਦੀ ਨਹੀਂ ਕਿਸੇ ਤੋਂ। ਕਹਿੰਦੇ ਪਹਿਲੀ ਵਾਰ ਤਾਂ ਅਸੀਂ ਇਹ ਹੈਰਾਨ ਆ ਸਾਰੇ, ਕਹਿੰਦੇ ਕਿਰਪਾਨ ਹੈ ਜਿਹੜੀ ਤਲਵਾਰ ਹੈ, ਇਹ ਪੱਥਰ ਦੇ ਵਿੱਚ ਖੁੱਭ ਕਿਵੇਂ ਗਈ? ਫਿਰ ਕਹਿੰਦੇ ਚਲੋ ਖੁੱਭੀ, ਕਹਿੰਦੇ ਜੋ ਅਸੀਂ ਜ਼ੋਰ ਲਾ ਲਿਆ ਸਾਰਿਆਂ ਨੇ, ਨਿਕਲਦੀ ਨਹੀਂ ਹੈ। ਉਹ ਬਜ਼ੁਰਗ ਕਹਿੰਦਾ ਹੱਸ ਕੇ, ਕਹਿੰਦਾ ਇਹ ਇਸ ਤਰ੍ਹਾਂ ਨਹੀਂ ਨਿਕਲਦੀ। ਸਾਰੇ ਉਹਦੇ ਮੂੰਹ ਵੱਲ ਦੇਖਣ ਲੱਗ ਪਏ ਕੀ ਕਹੂਗਾ, ਪੁਰਾਣਾ ਬਜ਼ੁਰਗ ਹੈ ਇੱਕ ਸੌ ਤਿੰਨ ਸਾਲ ਦਾ। ਕਹਿੰਦੇ ਜਿਵੇਂ ਇਹ ਗੱਡੀ ਗਈ ਹੈ ਵਿੱਚ ਇਹਦੇ, ਇਹ ਉਸ ਤਰ੍ਹਾਂ ਨਿਕਲੇਗੀ। ਕਹਿੰਦੇ ਗੱਡੀ ਕਿਵੇਂ ਗਈ ਹੈ? ਕਹਿੰਦੇ ਇਹ ਅਰਦਾਸ ਕਰਕੇ, ਪ੍ਰਾਰਥਨਾ ਕਰਕੇ ਗੱਡੀ ਗਈ ਹੈ। ਪਿਆਰਿਓ, ਅਰਦਾਸ ਕਰਕੇ ਕੀਤੀ ਗਿਆ ਜਿਹੜਾ ਹੁੰਦਾ ਨਾ ਕੰਮ, ਉਹ ਐਵੇਂ ਨਹੀਂ ਵਿਗੜਦਾ ਹੈਗਾ ਮਾੜੀ ਜੀ ਗੱਲ ਤੇ। ਅਰਦਾਸ ਕਰਕੇ ਗੱਡੀ ਗਈ ਹੈ ਕਹਿੰਦੇ ਇਹ, ਫਿਰ ਕਹਿੰਦੇ ਅਰਦਾਸ ਕਰਕੇ ਹੀ ਨਿਕਲੇਗੀ, ਅਰਦਾਸ ਕਰਕੇ ਹੀ ਨਿਕਲੇਗੀ। ਜਦੋਂ ਸੰਗਤ ਜੀ ਉਹ ਬਜ਼ੁਰਗ ਨੇ ਨਾ ਅਰਦਾਸ ਕਰੀ, ਕਿਉਂਕਿ ਉਹਦੇ ਸਾਹਮਣੇ ਹੀ ਗੱਡੀ ਗਈ ਸੀ ਉਹ, ਅਰਦਾਸ ਕਰਕੇ ਹੀ, ਜੋ ਅਰਦਾਸ ਕੀਤੀ ਨਾ, ਅਰਦਾਸ ਕਰੀ, ਐ ਨਿਕਲ ਗਈ ਪੱਥਰ ਦੇ ਵਿੱਚੋਂ ਜਿਵੇਂ ਵੱਟ ਦੇ ਵਿੱਚੋਂ ਮੂਲੀ ਨਿਕਲ ਆਉਂਦੀ ਹੈ। ਸਾਰਿਆਂ ਨੇ ਜੈਕਾਰੇ ਛੱਡੇ ਫਿਰ ਉੱਥੇ। ਸੰਗਤ ਜੀ, ਇਹ ਸ਼ਕਤੀਆਂ ਨੇ, ਅਰਦਾਸਾਂ ਨਾਲ ਕੰਮ ਕਰਦੀਆਂ ਨੇ ਇਹ ਜਿਹੜੇ ਸ਼ਸਤਰ ਨੇ। ਸ਼ਸਤਰ ਨਾਮ ਮਾਲਾ ਦਾ ਤੁਸੀਂ ਘੱਟੋ ਘੱਟ ਨਾ ਗਿਆਰਾਂ ਪਾਠ ਤਾਂ ਰੋਜ਼ ਕਰ ਲਿਆ ਕਰੋ, ਗਿਆਰਾਂ ਪਾਠ ਕਰ ਲਿਆ ਕਰੋ ਤੇ ਜੋਸ਼ ਤਾਂ ਹੁੰਦਾ ਇਹਦੇ ਵਿੱਚ, ਅੱਗੇ ਤੁਹਾਡੇ ਕਵਚ ਰੱਖਿਆ ਕਵਚ ਬਣ ਜਾਏਗਾ। ਪਰ ਜਿੰਨਾ ਤੁਸੀਂ ਜਿਵੇਂ ਨਾ ਸ਼ਰਾਬੀਆਂ ਨੂੰ ਸ਼ਰਾਬ ਪਿਆਰੀ ਹੁੰਦੀ ਹੈ, ਜੂਏਬਾਜ਼ਾਂ ਨੂੰ ਜੂਆ ਪਿਆਰਾ ਹੁੰਦਾ ਹੈ, ਖਿਡਾਰੀਆਂ ਨੂੰ ਖੇਡ ਦਾ ਮੈਦਾਨ ਤੇ ਖੇਡਾਂ ਦੀਆਂ ਗੱਲਾਂ ਪਿਆਰੀਆਂ ਹੁੰਦੀਆਂ ਨੇ, ਇਸ ਤਰ੍ਹਾਂ ਹੀ ਸ਼ਹੀਦਾਂ ਨੂੰ, ਸਿੰਘਾਂ ਨੂੰ, ਸੂਰਮਿਆਂ ਨੂੰ ਸ਼ਸਤਰਾਂ ਦੇ ਨਾਮ, ਸ਼ਸਤਰਾਂ ਬਾਰੇ ਗੱਲਬਾਤ, ਸ਼ਸਤਰ ਨਾਮ ਮਾਲਾ ਪਾਠ ਬਹੁਤ ਪਸੰਦ ਹੈ ਸਿੰਘਾਂ ਸ਼ਹੀਦਾਂ ਨੂੰ। ਜਿੱਥੇ ਤੁਸੀਂ ਇੱਥੇ ਇਹਦਾ ਪਾਠ ਕਰੋਗੇ ਨਾ ਸ਼ਸਤਰ ਨਾਮ ਮਾਲਾ ਦਾ, ਸਿੰਘਾਂ ਸ਼ਹੀਦਾਂ ਨੇ ਉੱਥੇ ਕਿਰਪਾ ਕਰਨੀ ਹੀ ਕਰਨੀ, ਕਰਨੀ ਹੀ ਕਰਨੀ। ਸੰਗਤ ਜੀ, ਬੜੀ ਸ਼ਕਤੀ ਹੈ ਇਹਦੇ ਵਿੱਚ। ਹਜੂਰ ਸਾਹਿਬ ਜਾ ਕੇ ਦੇਖ ਲਓ, ਕਰਾਮਾਤੀ ਸ਼ਸਤਰ ਅੱਜ ਵੀ ਹੈ ਤੇ ਬਹੁਤ ਪੁਰਾਤਨ ਗੱਲਾਂ ਨੇ ਸੰਗਤ ਜੀ, ਬਹੁਤ ਹੀ ਜ਼ਿਆਦੇ ਸਿੰਘਾਂ ਦੇ ਨਾਲ ਕਰਾਮਾਤਾਂ ਵਰਤੀਆਂ ਨੇ ਸ਼ਸਤਰਨਾਮ ਮਾਲਾ ਪੜ੍ਹਨ ਵਾਲਿਆਂ ਦੇ ਨਾਲ। ਇਹ ਤੇ ਕਦੇ ਵੱਡੀ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੇ ਸ਼ਸਤਰਨਾਮ ਮਾਲਾ ਦੀ, ਪਰ ਤੁਸੀਂ ਤਾਕਤ ਐਨੀ ਹੈ, ਤੁਸੀਂ ਕਰੀ ਜਾਓ, ਮਹਾਰਾਜ ਤੁਹਾਡੇ ਤੇ ਬਹੁਤ ਕਿਰਪਾ ਕਰਨਗੇ, ਹਰ ਸੰਕਟ ਵਿੱਚ ਸਹਾਈ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।